ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਰਹੇ ਹੋ ਸੰਗਤ ਜੀ ਪਾਵਨ ਸਥਾਨ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਦੇ। ਇਹ ਸਥਾਨ ਪਿੰਡ ਘੁਡਾਣੀ ਕਲਾਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਸਥਿਤ ਆ। ਜਦੋਂ ਛੇਵੇਂ ਪਾਤਸ਼ਾਹ ਜੀ ਘੁਡਾਣੀ ਨਗਰ ਦੇ ਵਿੱਚ ਪਹੁੰਚੇ ਆ ਤੇ ਸਭ ਤੋਂ ਪਹਿਲੋਂ ਮਹਾਰਾਜ ਜੀ ਇਸ ਸਥਾਨ ਤੇ ਪਹੁੰਚੇ ਸਨ। ਪਿੰਡ ਦੇ ਬਾਹਰ-ਬਾਹਰ ਉੱਚੀ ਨੀਵੀਂ ਜਗ੍ਹਾ ਵੇਖ ਕੇ ਮਹਾਰਾਜ ਜੀ ਨੇ ਇੱਕ ਦਰਖਤ ਦੇ ਥੱਲੇ ਆਪਣਾ ਕਮਰ ਕੱਸਾ ਖੋਲ੍ਹਿਆ, ਜਿਸ ਕਰਕੇ ਇਸ ਸਥਾਨ ਦਾ ਨਾਮ ਮਹਾਰਾਜ ਜੀ ਦਾ ਸਥਾਨ ਹੈ ਜਿਹੜਾ ਦਮਦਮਾ ਸਾਹਿਬ ਆ। ਤੇ ਸੰਗਤ ਜੀ, ਹੋ ਸਕਦਾ ਹੈ ਜਿਹੜਾ ਦਰਖਤ ਹੈ ਇਹ ਉਹੀ ਹੋਵੇ, ਬਾਕੀ ਮਹਾਰਾਜ ਜੀ ਜਾਣਦੇ ਆ। ਇੱਥੇ ਦਰਖਤ ਦਾ ਜ਼ਿਕਰ ਆਉਂਦਾ ਇਤਿਹਾਸ ਦੇ ਵਿੱਚ ਕਿ ਮਹਾਰਾਜ ਜੀ ਦਰਖਤ ਦੇ ਥੱਲੇ ਬੈਠੇ ਸਨ ਆ ਕਰਕੇ। ਤੇ ਇਸ ਸਥਾਨ ਤੇ ਇੱਕ ਸਾਧੂ ਤਪਸਵੀ ਰਹਿੰਦਾ ਸੀ। ਜਦੋਂ ਉਸ ਨੂੰ ਪਤਾ ਲੱਗਾ ਪਾਤਸ਼ਾਹ ਜੀ ਆਏ ਆ ਤੇ ਪਾਤਸ਼ਾਹ ਜੀ ਦੀ ਬੜੀ ਭਾਵਨਾ ਤੇ ਪਿਆਰ ਦੇ ਨਾਲ ਉਸ ਸਾਧੂ ਨੇ ਸੇਵਾ ਕੀਤੀ ਤੇ ਮਹਾਰਾਜ ਜੀ ਦੇ ਨਾਲ ਪਰਮਾਰਥ ਦੇ ਬਚਨ ਬਿਲਾਸ ਕਰਦਾ ਰਿਹਾ। ਮਹਾਰਾਜ ਜੀ ਨੇ ਭਾਵਨਾ ਨੂੰ ਵੇਖ ਕਰਕੇ ਉਸ ਸਾਧੂ ਨੂੰ ਚੁਰਾਸੀ ਦੇ ਗੇੜ ਦੇ ਵਿੱਚੋਂ ਮੁਕਤ ਕੀਤਾ ਤੇ ਮਹਾਰਾਜ ਨੇ ਬਚਨ ਕੀਤਾ, ਭਾਈ ਜਿਹੜਾ ਸਾਡੇ ਸਥਾਨ ਤੇ ਆਏਗਾ ਉਹ ਤੇਰੇ ਸਥਾਨ ਤੇ ਵੀ ਆਏਗਾ, ਤੇਰੇ ਸਥਾਨਾਂ ਦੇ ਵੀ ਦਰਸ਼ਨ ਸੰਗਤ ਕਰੇਗੀ। ਸੰਗਤ ਜੀ, ਇਹ ਸਥਾਨ ਆ ਜਿਹੜਾ ਬਣਿਆ ਹੋਇਆ ਬੜਾ ਸੁੰਦਰ। ਇਸ ਸਥਾਨ ਤੇ ਉਹ ਤਪਸਵੀ ਸਾਧੂ ਹੈ ਜਿਹੜਾ ਰਿਹਾ ਕਰਦਾ ਸੀ। ਮਹਾਰਾਜ ਜੀ ਦੀ ਬੜੀ ਸੇਵਾ ਕੀਤੀ ਉਸ ਸਾਧੂ ਨੇ। ਤੇ ਇਸੇ ਸਥਾਨ ਤੇ ਬਾਬਾ ਸੂਰਤੀਆ ਜੀ ਤੇ ਸੰਗਤ ਦੇ ਨਾਲ ਆ ਕੇ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਜੀ, ਬਾਬਾ ਸੂਰਤੀਆ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ ਹੁਣ ਕਿਰਪਾ ਕਰੋ ਨਗਰ ਦੇ ਵਿੱਚ ਆਓ, ਨਗਰ ਦੇ ਵਿੱਚ ਚਰਨ ਪਾਓ। ਇੱਥੋਂ ਫਿਰ ਪਾਤਸ਼ਾਹ ਜੀ ਬਾਬਾ ਸੂਰਤੀਆ ਜੀ ਤੇ ਸੰਗਤ ਦੇ ਨਾਲ ਘੁਡਾਣੀ ਨਗਰ ਦੇ ਵਿੱਚ ਪਹੁੰਚੇ ਸਨ, ਜਿੱਥੇ ਸਤਿਗੁਰੂ ਜੀ ਪੰਤਾਲੀ ਦਿਨ ਠਹਿਰੇ ਸਨ। ਇਹ ਸਥਾਨ ਆਪ ਜੀ ਜੋ ਦੇਖਦੇ ਹੋ ਦਰਖਤ ਦੇ ਥੱਲੇ, ਇਹ ਉਹ ਤਪਸਵੀ ਦਾ ਸਥਾਨ ਹੈ, ਉਹਦੀ ਯਾਦਗਾਰ ਬਣੀ ਹੋਈ ਹੈ। ਬੇਅੰਤ ਸੰਗਤਾਂ 'ਚ ਦਰਸ਼ਨ ਕਰਨ ਆਉਂਦੀਆਂ। ਆਪ ਜੀ ਨੇ ਸੰਗਤ ਜੀ ਦਰਸ਼ਨ ਕੀਤੇ ਆ, ਹੋਰਾਂ ਸੰਗਤਾਂ ਨੂੰ ਵੀ ਵੀਡੀਓ ਸ਼ੇਅਰ ਕਰਕੇ ਦਰਸ਼ਨ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।